ਲੈ ਵੀ ਸੱਜਣੋ, ਆਪਾਂ ਪਹੁੰਚ ਚੁੱਕੇ ਹਾਂ ਭਵਾਨੀਗੜ੍ਹ ਦੇ ਵਿੱਚ। ਭਵਾਨੀਗੜ੍ਹ ਦੇ ਵਿੱਚ ਨੇੜੇ ਤੇੜੇ ਢਾਬੇ ਜ਼ਰੂਰ ਹੈਗੇ, ਪਰ ਫਾਸਟ ਫੂਡ ਦਾ ਇੱਕ ਵਧੀਆ ਕੁਆਲਿਟੀ ਵਾਲਾ ਟਿਕਾਣਾ ਹੈ ਨਹੀਂ ਸੀ। ਸਨੈਕਰਸ ਵਾਲਿਆਂ ਨੇ ਖੋਲ੍ਹਿਆ ਭਵਾਨੀਗੜ੍ਹ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ। ਜਸਕਰਨ ਸਿੰਘ ਹੁਣਾਂ ਨੇ ਆਫਰ ਬੜੇ ਕਮਾਲ ਦਿੱਤੇ ਆ। ਉਹ ਕਹਿੰਦੇ ਜੇ ਰੈਗੂਲਰ ਸਟੂਡੈਂਟ ਆਊਗਾ ਨਾ, ਕੋਈ ਵੀ ਸਟੂਡੈਂਟ ਕਹਿ ਲਓ, ਕਸਟਮਰ ਕਹਿ ਸਕਦੇ ਹਾਂ, ਸਟੂਡੈਂਟ ਨਹੀਂ, ਕਸਟਮਰ ਆਊਗਾ, ਕੋਈ ਵੀ ਰੈਗੂਲਰ ਆ ਰਿਹਾ ਜਾਂ ਵੀਡੀਓ ਦੇਖ ਕੇ ਆਊਗਾ ਜਿਹੜਾ ਸਪੈਸ਼ਲ ਕਹੂਗਾ, ਉਹਦੇ ਲਈ ਵੀ ਆਫਰ ਹੈ। 15 ਮਿੰਟ ਦੇ ਵਿੱਚ 5 ਕਿਲੋਮੀਟਰ ਤੱਕ ਡਿਲੀਵਰੀ ਹੈ ਜਿਹੜੀ ਉਹ ਫ੍ਰੀ ਕਰ ਦਿੰਦੇ ਆ। ਵੈਜ, ਨਾਨ ਵੈਜ ਇੰਨੀਆਂ ਆਈਟਮ ਹੁੰਦੀਆਂ ਇਹਨਾਂ ਕੋਲੇ ਜਿਹਦਾ ਕੋਈ ਟਿਕਾਣਾ ਨਹੀਂ। ਫਿਰ ਸਭ ਤੋਂ ਵਧੀਆ ਗੱਲ ਆ ਵੀ ਜਿਹੜੇ ਵੱਡੇ ਵੱਡੇ ਨਾਂ ਆਪਦੇ ਆਪ ਦਾ ਲਿਖਦੇ ਆ ਨਾ ਵੱਡਾ ਵੱਡਾ ਕਰਕੇ, ਉਹਨਾਂ ਨਾਲੋਂ ਇਹਨਾਂ ਦਾ ਖਾਣਾ ਭਾਵੇਂ ਟੈਸਟ ਕਰਾ ਕੇ ਦੇਖ ਲਓ, ਵਧੀਆ ਹਾਈਜੀਨ ਵੀ ਹੁੰਦਾ, ਟੇਸਟੀ ਵੀ ਹੁੰਦਾ ਤੇ ਰੇਟ ਦੇ ਵਿੱਚ ਵੀ ਸਸਤਾ ਹੁੰਦਾ। ਜਸਕਰਨ, ਐਵੇਂ ਹੀ ਆ ਨਾ ਗੱਲਬਾਤ?
ਹਾਂਜੀ ਹਾਂਜੀ, ਬਿਲਕੁਲ ਐਵੇਂ ਹੈ ਜੀ।
ਹੈ?
ਆਪਣੀ ਕੁਆਲਿਟੀ ਅਤੇ ਹਾਈਜੀਨ ਫੁੱਲ ਮੇਨਟੇਨ ਕਰਦੇ ਹਾਂ ਆਪਾਂ।
ਹਾਂ
ਅਤੇ ਆਪਣਾ ਔਡਰ ਕੋਈ ਵੀ ਇੱਥੇ ਔਡਰ ਆ ਕੇ ਕਰਦਾ, ਆਪਾਂ ਉਹਨੂੰ ਵੀ 15 ਮਿੰਟ ਦੇ ਵਿੱਚ ਵਿੱਚ ਦਿੰਦੇ ਹਾਂ।
ਹੂੰ ਹੂੰ
ਕੋਈ ਡਿਲੀਵਰੀ ਕਰਾਉਂਦਾ ਘਰੇ, ਆਪਾਂ ਉਹਨੂੰ ਵੀ 15 ਮਿੰਟ ਦੇ ਵਿੱਚ ਘਰੇ ਡਿਲੀਵਰ ਕਰਦੇ ਹਾਂ।
15 ਮਿੰਟ ਦੇ ਵਿੱਚ ਕਰ ਦੇਣੇ।
ਹਾਂਜੀ ਹਾਂਜੀ।
ਰੇਟ ਮੈਨੂੰ ਦੱਸ ਵੀ ਜਿਵੇਂ ਰੇਟ ਆਪਣੇ ਮੰਨ ਕੇ ਚਲੋ ਵੱਡਿਆਂ ਨਾਲੋਂ ਤਾਂ ਘੱਟ ਹੁੰਦੇ ਆ, ਪਰ ਵੱਡਿਆਂ ਦੇ ਬਿਤੋਂ ਬਾਹਲੇ ਹੁੰਦੇ ਆ, ਆਮ ਬਜਟ ਦੇ ਤਾਂ ਹੁੰਦੇ ਹੀ ਆ।
ਹਾਂਜੀ ਹਾਂਜੀ ਹਾਂਜੀ। ਆਪਣੇ ਜਿਵੇਂ ਰੈਗੂਲਰ ਕਸਟਮਰ ਹੁੰਦੇ ਆ, ਜਿਵੇਂ ਆਮ ਲਾ ਲਓ ਵੀ ਕੋਈ ਸਟੂਡੈਂਟ ਆ, ਆਪਾਂ ਨੂੰ ਵੀ ਹੈ ਨਾ ਵਧੀਆ ਆਪਾਂ ਕਹਿ ਦਈਏ ਵੀ ਬਜਟ ਦੇ ਵਿੱਚ ਹੁੰਦਾ ਸਭ ਦੇ, ਵੀ ਖਾ ਸਕਦੇ ਸਾਰੇ।
ਹੂੰ ਹੂੰ ਵੀ ਖਾ, ਹਾਂ ਖਾ ਸਕਦੇ ਆ। ਸਨੈਕਰਸ ਵਾਲਿਆਂ ਦਾ ਵੈਸੇ ਸਾਰੇ ਹੀ ਜਾਣਦੇ ਆ, ਆਨਲਾਈਨ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਫਰ ਕੀ ਕੀ ਰਹਿੰਦੇ ਆ ਹਫਤੇ ਦੇ ਵਿੱਚ? ਆਫਰ ਚੱਲਦੇ ਆ?
ਆਪਣੇ ਹਫ਼ਤੇ ਦੇ ਵਿੱਚ ਸੱਤੋਂ ਦਿਨ ਆਫਰ ਹੁੰਦੇ ਆ ਅਤੇ ਜਿਹੜੇ ਕੰਪਨੀ ਦਿੰਦੀ ਆ।
ਹੂੰ ਹੂੰ
ਅਤੇ ਹੁਣ ਅੱਗੇ ਜਾ ਕੇ ਜਿਵੇਂ ਆਪਾਂ ਆਪਦੇ ਵੱਲੋਂ ਵੀ ਮੰਨ ਲਓ ਇੱਕ ਦੋ ਦਿਨ ਦੇ ਵਿੱਚ ਆਪਾਂ ਆਫਰ ਲਿਆ ਰਹੇ ਹਾਂ, ਜਿਵੇਂ ਪੀਜ਼ੇ ਨਾਲ ਲਾਰਜ ਸਾਈਜ਼ ਪੀਜ਼ੇ ਨਾਲ ਰੈਗੂਲਰ ਸਾਈਜ਼ ਫਰੀ।
ਹੂੰ ਹੂੰ ਹੂੰ
ਜਿਵੇਂ ਕੋਈ ਵੀ ਬਰਗਰ ਕਰਾਏ ਕਿਸੇ ਨੇ ਤਿੰਨ, ਉਹਦੇ ਨਾਲ ਫਰਾਈਜ਼ ਫਰੀ।
ਅੱਛਾ, ਮਤਲਬ ਜਿਹੜਾ ਸਨੈਕਸ ਵਾਲਿਆਂ ਦੇ ਆਫਰ ਆਉਂਦੇ ਆ, ਉਸ ਤੋਂ ਇਲਾਵਾ ਤੁਸੀਂ ਆਪਣੇ
ਉਹ ਚੀਜ਼ਾਂ ਆਪਾਂ ਕਰ ਰਹੇ ਹਾਂ ਐਡ ਔਨ ਵਿੱਚ ਆਪਦੇ ਵੱਲੋਂ। ਹਾਂਜੀ, ਆਪਦੇ ਵੱਲੋਂ ਵੀ ਦੇ ਰਹੇ ਹਾਂ।
ਵੱਲੋਂ ਦਿਓਗੇ ਵੀ ਭਾਈ ਆਪਣੀ ਬਚਤ ਚੋਂ ਮੈਂ ਦੇ ਦਿੰਦਾ, ਇਹਦੇ ਨਾਲ ਕਸਟਮਰ ਆ ਜਿਹੜਾ ਹੋਰ ਜੁੜ ਜਾਊਗਾ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ। ਹਾਂਜੀ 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 ਹਾਂਜੀ।
ਵੀ ਇਹ ਹੋ ਗਿਆ। ਇੱਕ ਯਾਰ ਵੀ ਜਿਵੇਂ ਹੁਣ ਕਿਚਨ ਆ, ਬਹੁਤ ਵਾਰੀ ਕਿਚਨ ਦੇ ਵਿੱਚ ਵੜਨ ਤੋਂ ਮਨਾ ਕੀਤਾ ਜਾਂਦਾ ਵੀ ਜੇ ਕੋਈ ਕਸਟਮਰ ਆਵੇ ਵੜ ਜੇ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਆਪਣੇ ਤਾਂ ਹੀ। ਹਾਂਜੀ ਹਾਂਜੀ।
ਆ ਜਾਓ ਫਿਰ ਅਸੀਂ ਵੜ ਜਾਈਏ।
ਆ ਜਾਓ, ਹਾਂਜੀ ਹਾਂਜੀ, ਕਰੋ ਚੈੱਕ।
ਚਲੋ ਆ ਜਾਓ ਫਿਰ, ਆ ਜਾਓ ਆ ਜਾਓ, ਚੈੱਕ ਕਰਦੇ ਆ। ਇਹਨਾਂ ਦੀ ਕਿਚਨ ਕਿੱਧਰ ਨੂੰ ਖੁੱਲੂਗੀ? ਐ ਨੂੰ, ਇਧਰਲੇ ਪਾਸੇ ਨੂੰ ਖੁੱਲੂਗੀ। ਕੋਈ ਵੀ ਕਸਟਮਰ ਆ ਕੇ ਚੈੱਕ ਕਰ ਸਕਦਾ।
ਕੋਈ ਵੀ ਜਦੋਂ ਮਰਜ਼ੀ, ਆਪਣਾ ਫੁੱਲ ਕੁਆਲਿਟੀ ਅਤੇ ਹਾਈਜੀਨ ਮੇਨਟੇਨ ਕਰਦੇ ਹਾਂ ਆਪਾਂ ਇੱਥੇ।
ਕਿਵੇਂ ਆ ਗੱਭਰੂ? ਵੀ ਐਵੇਂ ਨਹੀਂ ਹੋਊਗਾ ਵੀ ਜਿਹੜਾ ਹੈਗਾ ਕੋਈ ਕਿਸੇ ਵੀ ਵੇਲੇ 24 ਘੰਟਿਆਂ 'ਚ ਕੋਈ ਵੀ 10 12 ਘੰਟੇ, 12 ਘੰਟੇ ਖੁੱਲ੍ਹਾ ਤੇ 12 ਘੰਟੇ 'ਚ ਕੋਈ ਵੀ ਆ ਕੇ ਮੌਕੇ ਤੇ ਆ ਕੇ ਚੈੱਕ ਕਰ ਸਕਦਾ।
ਹਾਂਜੀ ਹਾਂਜੀ। 10 12 ਘੰਟੇ ਹੁੰਦੇ ਹਾਂਜੀ ਆਪਣੇ। ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ। ਜਿਵੇਂ ਆਪਣਾ ਰੋਜ਼ ਦੀ ਰੋਜ਼ ਚਿਕਨ ਮੈਰੀਨੇਟ ਕਰਕੇ ਰੱਖਦੇ ਹਾਂ, ਐ ਨਹੀਂ ਵੀ ਆਪਣਾ 2 ਦਿਨ ਪਿਆ ਰਹਿੰਦਾ, 3 ਦਿਨ ਪਿਆ ਰਹਿੰਦਾ, ਰੋਜ਼ ਦੀ ਰੋਜ਼ ਵਾਲਾ ਕੰਮ ਹੁੰਦਾ ਆਪਣਾ।
ਕਹਿਣ ਤੋਂ ਭਾਵ ਵੀ ਪੂਰਾ ਧਿਆਨ ਰੱਖਦੇ ਆ। ਆਮ ਤੌਰ ਤੇ ਕੀ ਹੁੰਦਾ ਕਿ ਯਾਰ ਮਹੀਨਾ ਮਹੀਨਾ ਤੇਲ ਉਹੀ ਕਲਕੀ ਜਾਂਦੇ ਆ।
ਨਾ ਨਾ, ਆਪਣਾ ਡੇਲੀ ਤੋਂ ਡੇਲੀ ਚੇਂਜ ਹੁੰਦਾ ਜੀ ਤੇਲ ਰੋਜ਼।
ਹਾਂ, ਇਹ ਸਭ ਤੋਂ ਵੱਡੀ ਗੱਲ ਆ, ਕਿਉਂਕਿ ਜਿਹੜਾ ਤੇਲ ਆ ਨਾ, ਉਹ ਇੱਕ ਵਾਰੀ ਰਿੱਝਣ ਤੋਂ ਬਾਅਦ, ਜਿਹੜਾ ਤੇਲ ਬਾਰੇ ਸੁਣਿਆ ਜਾਂਦਾ, ਉਹ ਕਹਿੰਦੇ ਵੀ ਇੱਕ ਵਾਰੀ ਰਿੱਝਣ ਤੋਂ ਬਾਅਦ ਜਦੋਂ ਠੰਡਾ ਹੋ ਕੇ ਦੁਬਾਰਾ ਰਿੱਝਦਾ ਤਾਂ ਉਦੋਂ ਉਹਦੇ ਵਿੱਚ ਉਹ ਟੌਕਸੀਸਿਟੀ ਬਣਨੀ ਸਟਾਰਟ ਹੋ ਜਾਂਦੀ ਆ।
ਹਾਂਜੀ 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 ਹਾਂਜੀ
ਵੀ ਇੱਕ ਵਾਰੀ ਭਾਵੇਂ ਆਥਣ ਤੱਕ ਜਦੋਂ ਗਰਮ ਗਰਮ ਤਾਂ ਕਿੰਨਾ ਕਰੀ ਚਲੋ ਕੰਮ, ਤਾਂ ਬਹੁਤ ਵਾਰ ਅਗਲਾ ਲਾਲਚ ਕਰਦਾ, ਉਹੀ ਤੇਲ ਧੱਕੀ ਤੁਰਿਆ ਜਾਂਦਾ ਗਾਂਹ ਦੀ ਗਾਂਹ।
ਹਾਂਜੀ ਹਾਂਜੀ ਹਾਂਜੀ। ਪਰ ਹਾਂਜੀ, ਕਈ ਜਿਵੇਂ ਵੀ ਕੋਈ ਵੱਡੇ ਨਾਮ ਵੀ ਹੈ, ਜਿਵੇਂ ਰੈਸਟੋਰੈਂਟਸ ਦੇ ਬਹੁਤ ਵੀ ਆਪਦੇ ਆਪ 'ਚ ਵੀ ਹੈਗੇ ਹੈ ਨਾ ਨੇਮ, ਫਰੈਂਚਾਈਜ਼ ਚੱਲਦੀਆਂ ਵਾ, ਉਹਨਾਂ ਦੇ ਅੰਦਰ ਜਿਵੇਂ ਤਿੰਨ ਤਿੰਨ ਦਿਨ ਲਗਾਤਾਰ ਇੱਕੋ ਹੀ ਆਇਲ ਚੱਲਦਾ ਰਹਿੰਦਾ ਵਾ।
ਹੂੰ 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 ਉਹ ਯਾਰ ਬੋਲੇ ਤਾਂ ਦੂਜਾ ਪੈਲਸਾਂ ਚੋਂ ਤੇਲ ਮੱਚਿਆ ਵਾ ਤੇਲ ਮੁੱਲ ਲੈ ਲੈਂਦੇ ਆ।
ਹਾਂਜੀ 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 ਹਾਂਜੀ
ਮਤਲਬ ਕੁੱਲ ਮਿਲਾ ਕੇ ਜਿਹੜਾ ਇੱਕ ਹਾਲ, ਇੱਥੇ ਹਾਲ ਵੀ ਹੈਗਾ ਇਧਰਲੇ ਪਾਸੇ ਮਾੜਾ ਜਿਹਾ, ਆਹ ਬਰਥਡੇ ਬੂਡੇ ਮਨਾਉਣਾ ਹੋਵੇ ਜੇ ਕਿਸੇ ਬੰਦੇ ਨੇ।
ਹਾਂਜੀ ਹਾਂਜੀ। ਇਹ ਆਪਣੇ ਜਿਵੇਂ ਫੈਮਿਲੀ ਨੇ ਕਿਸੇ ਨੇ ਹੈ ਨਾ ਪ੍ਰਾਈਵੇਸੀ 'ਚ ਬਹਿਣਾ ਬਾਈ, ਉਹਦੇ ਵਾਸਤੇ ਬਰਥਡੇ ਵਾਸਤੇ ਛੋਟਾ ਜਿਹਾ ਬਣਾਇਆ ਵਾ ਵੀ 10-12 ਜਾਣੇ ਵਧੀਆ ਕਰ ਸਕਦੇ ਆ।
ਹੂੰ ਹੂੰ ਹੂੰ
ਵਾਸ਼ਰੂਮ ਵੀ ਹੈਗਾ ਨਾਲ।
ਅੰਦਰ ਵਾਸ਼ਰੂਮ, ਨਾਲ ਵਾਸ਼ਰੂਮ ਵੀ ਹੈਗਾ।
15-20 ਨਾਲ ਬਾਥਰੂਮ ਹੈਗਾ ਇਹਦੇ ਨਾਲ, ਇਹਦੇ ਬਾਥਰੂਮ ਹੈਗਾ।
ਹਾਂਜੀ
ਤੇ ਸਟਾਫ ਆਪਣੇ ਕੋਲੇ ਜਿਹੜਾ ਹੈਗਾ ਉਹ ਪੂਰਾ ਹਨਾ, ਸਟਾਫ ਪੜ੍ਹਿਆ ਲਿਖਿਆ ਵੀ ਆ, ਪੂਰਾ ਵੀ ਆ।
ਹਾਂਜੀ, ਸਟਾਫ ਆਪਣੇ ਕੋਲ ਪੂਰਾ ਬਾਈ। ਸਟਾਫ ਪੜ੍ਹਿਆ ਲਿਖਿਆ ਵੀ ਆ, ਮਤਲਬ ਵੀ ਬੈਸਟ ਸਰਵਿਸ ਵਾਲੇ ਬੰਦੇ ਆਪਣੇ ਕੋਲ।
ਹੂੰ ਹੂੰ ਘੈਂਟ ਮੁੰਡੇ ਆ। ਤੇ ਜਿਹੜੇ 15 ਕਿੰਨੇ 15 ਕੁ ਮਿੰਟ ਚ ਪਹੁੰਚ ਜਾਂਦੇ ਆ
ਹਾਂਜੀ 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 ਹਾਂਜੀ। ਜਿਵੇਂ ਮੰਨ ਲਓ ਆਰਡਰ ਕਿਸੇ ਨੇ ਕਰਤਾ, ਹੁਣ ਮੰਨ ਲਓ ਹੁਣੇ ਕਾਲ 'ਤੇ ਆਪਣੇ ਕੋਲ ਆਰਡਰ ਆ ਗਿਆ, 10 ਮਿੰਟ ਦੇ ਵਿੱਚ ਰੈਡੀ ਹੋ ਕੇ 5 ਮਿੰਟ ਦੇ ਵਿੱਚ ਡਿਲੀਵਰ ਹੋ ਜਾਂਦਾ ਆਪਣਾ ਆਰਡਰ।
ਜੀ? ਹੂੰ ਤੇ ਯਾਰ ਜਿਹੜੇ ਉਹ ਨਾ ਆਮ ਤੌਰ ਤੇ ਕਈਆਂ ਤੇ ਜਾਂਦੇ ਹੁੰਦੇ ਆ, ਆਹ ਦੇਖ ਤੇਰੇ ਇੱਥੇ ਬਾਏ ਵਿਆ ਸਲਾਦ ਜੇ, ਇਹ ਹੁੰਦੇ ਆ ਆਪਣੇ ਕੋਲੇ ਆਹ?
ਹਾਂਜੀ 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 ਹਾਂਜੀ, ਆਪਣੇ ਕੋਲ ਸਾਰਾ ਕੁਛ ਹੁੰਦਾ। ਜਿਵੇਂ ਇਹ ਸੈਲਡ ਵਗੈਰਾ ਹੁੰਦਾ ਜਿਹੜਾ ਜੀ, ਇਹ ਜਿੰਮ ਵਾਲੇ ਮੁੰਡੇ ਜ਼ਿਆਦਾ ਲਾਈਕ ਕਰਦੇ ਆ ਇੱਥੇ।
ਹੂੰ ਹੂੰ
ਜਿਹੜੇ ਜਿੰਮ ਜੁੰਮ ਲਾਉਂਦੇ ਆ, ਉਹ ਰੋਜ਼ ਜਿਵੇਂ ਆਪਦਾ ਸੁਬਾਹ ਲਾਉਂਦੇ ਜਿਹੜੇ, ਉਹ ਖਾ ਕੇ ਜਾਂਦੇ ਆ ਜਿੰਮ ਤੋਂ ਬਾਅਦ, ਅਤੇ ਜਿਹੜੇ ਸ਼ਾਮ ਨੂੰ ਲਾਉਂਦੇ ਉਹ ਆ ਕੇ ਖਾ ਕੇ ਜਾਂਦੇ ਆ।
ਹੂੰ ਨਹੀਂ, ਕਈ ਵਾਰੀ ਹੁੰਦਾ ਵੀ ਕਈ ਬੰਦੇ ਨੇ ਯਾਰ ਬਰਗਰ ਨਹੀਂ ਖਾਣਾ ਜਾਂ ਹੋਰ ਆ, ਕਈ ਵਾਰੀ ਮੇਰੇ ਵਰਗੇ ਦਾ ਮਾੜਾ ਮੋਟਾ ਬੰਦ ਕੀਤਾ ਹੁੰਦਾ, ਉਹੋ ਜਿਹਾ ਸਲਾਦ ਖਾ ਲੂਗਾ, ਨਾਲ ਵਾਲੇ ਪੀਜ਼ਾ ਖਾ ਲੈਣਗੇ।
ਹਾਂਜੀ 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 ਹਾਂਜੀ। ਆਪਣੇ ਕੋਲ ਸਲਾਦ ਵੈੱਜ 'ਚ ਵੀ ਹੈਗਾ ਜੀ, ਨੋਨ ਵੈੱਜ 'ਚ ਵੀ ਹੈਗਾ ਵਾ, ਦੋਨੇ ਚੀਜ਼ਾਂ 'ਚ।
ਖੇਤ ਖੂਤ ਹੀ ਬੰਦਾ ਬੈਠਾ ਮੰਗਾ ਲੈਂਦਾ। ਪ੍ਰੀਤ, ਤੂੰ ਐ ਦੱਸ ਬੰਦੇ ਕੌਣ ਕੌਣ ਆ
ਇਹ ਵੀਰੇ ਆਪਣਾ ਇਕਬਾਲ ਸਿੰਘ ਆ ਵੀਰਾ, ਮੇਰਾ ਵੱਡਾ ਭਰਾ ਹੀ ਆ ਜੀ, ਉਹਨਾਂ ਦੇ ਸਹਿਯੋਗ ਨਾਲ ਹੀ ਆਪਣਾ ਚੱਲ ਰਿਹਾ ਵਾ।
ਜੀ? ਹੂੰ ਮੈਂ ਠੀਕ ਹੈ, ਤੇਰੀ ਉਮਰ ਪੜ੍ਹ ਪੁੜ ਹਟਿਆ ਤੂੰ?
ਹਾਂਜੀ ਹਾਂਜੀ, ਮੈਂ ਇਸ ਸਾਲ ਹੀ ਪਲੱਸ 2 ਕੀਤੀ ਆ।
ਹਾਂ।
ਮੇਰਾ ਜਿਵੇਂ ਸੀਗਾ ਵੀ ਬਾਹਰ ਜਾਣ ਦਾ ਸੀਗਾ, ਮੈਨੂੰ ਉਹਨਾਂ ਨੇ ਫਿਰ ਇੱਧਰ ਕਿਹਾ ਵੀ ਆਹ ਇੱਧਰ ਵੜ ਤੂੰ ਕੰਮ 'ਚ।
ਹੂੰ ਹੂੰ ਨਹੀਂ, ਬਹੁਤ ਵਧੀਆ।
ਉਹਨਾਂ ਨੇ ਵੀ ਪੂਰਾ ਹੈ ਨਾ ਕੀਤਾ ਸਪੋਰਟ ਆਪਾਂ ਨੂੰ, ਵੱਡੇ ਭਰਾ ਹੀ ਆ ਮੇਰੇ ਉਹ।
ਹਾਂ,
ਉਹਨਾਂ ਨੇ ਇੱਧਰ ਵਾਲਿਆ, ਕਹਿੰਦੇ ਬਾਹਰ ਨਾ ਵੀ ਇੱਥੇ ਚੰਗਾ ਆਪਦਾ।
ਬਾਈ ਇਕਬਾਲ ਸਿੰਘ ਹੋਣੀ ਕਹਿੰਦੇ ਵੀ ਤੂੰ ਬਾਹਰ ਨਹੀਂ ਜਾਣਾ ਤੇ ਇੱਥੇ ਰਹਿ ਤੇ ਇੱਥੇ ਕਰ।
ਬਾਹਰ ਨਹੀਂ, ਇੱਥੇ। ਹਾਂਜੀ ਹਾਂਜੀ
ਇਹ 10 ਤੋਂ 10 ਖੁੱਲਾ ਹੋਊਗਾ?
ਹਾਂਜੀ ਹਾਂਜੀ, 10 ਤੋਂ 10।
10 ਤੋਂ 10। ਤੇ ਟੋਟਲ ਆਈਟਮ ਕਿੰਨੀਆਂ ਹੋਣਗੀਆਂ ਆਪਣੇ ਕੋਲੇ ਜੇ ਆਪਾਂ ਸਾਰੀਆਂ ਗਿਣੀਆਂ, 1 2 3 ਵੈਜ ਨਾਨ ਵੈਜ ਤੇ ਕਰਕੇ ਵਿੱਚੇ ਜੂਸ ਜਾਸ ਪਾ ਕੇ?
ਸਾਰੀਆਂ ਮਤਲਬ ਆਪਣੇ ਕੋਲੇ 20 ਪਲੱਸ ਹੀ ਹੋ ਜਾਂਦੀਆਂ ਜੀ।
ਮੈਂ ਤਾਂ ਕਹਿੰਦਾ ਬਾਹਲੀਆਂ ਹੋਣਗੀਆਂ ਯਾਰ।
ਨਹੀਂ, 20 ਪਲੱਸ ਤਾਂ ਦੂਜੂ ਹੋਣਗੇ ਨਾ, ਜਿਵੇਂ ਪੀਜ਼ਾ, ਬਰਗਰ ਉਵੇਂ।
ਹਾਂ, 20 ਪਲੱਸ ਤਾਂ ਇਹਦੇ ਕੋਲੇ ਵੈਰਾਈਟੀਆਂ, ਫਿਰ ਗਾਂ ਵੈਰਾਈਟੀ ਦੇ ਵਿੱਚ ਵੈਰਾਈਟੀਆਂ ਪੰਜ ਪੰਜ, ਹਾਂ ਉਵੇਂ 100 ਪਲੱਸ ਹੋ ਜਾਂਦੀਆਂ ਹੋਣਗੀਆਂ।
ਵੈਰਾਈਟੀ ਦੇ ਵਿੱਚ ਵੈਰਾਈਟੀਆਂ। ਹਾਂਜੀ ਹਾਂਜੀ। ਜਿਵੇਂ ਆਪਣੇ ਕੋਲ ਤਾਂ ਮੇਰੇ ਹਿਸਾਬ 20 ਤਰ੍ਹਾਂ ਦੇ ਤਾਂ ਆਪਣੇ ਕੋਲ ਸਨੈਕ ਹੀ ਆ, ਜਿਹੜੇ ਜਿਸ ਨੇ ਕੌਫੀ ਵਗੈਰਾ ਨਾਲ ਖਾਣੇ ਆ ਉਹ ਚੀਜ਼ਾਂ।
ਆਹ ਤੇ ਯਾਰ ਇੱਕ ਇੱਕ ਦੇ ਵਿੱਚ 7 7 ਆ, 1 2 3 4 5 6 7 8 9 10 11 12 13 14 15 16 ਤੇ 16 ਤੇ 17 18 19, ਜਿਹੜਾ ਦਾ 19 ਤਾਂ ਵੈਰਾਈਟੀਆਂ ਐ ਤੇ 19 ਨੂੰ ਮੁੜ ਕੇ ਵਿੱਚ 19 ਦੇ ਵਿੱਚ 10-10 ਵੈਰਾਈਟੀਆਂ ਹੋਰ ਹੈਗੀਆਂ ਅੱਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਮਤਲਬ ਕੁੱਲ ਮਿਲਾ ਕੇ ਚੁਆਇਸ ਦੀ ਕੋਈ ਕਮੀ ਨਹੀਂ।
ਕੋਈ ਕਮੀ ਨਹੀਂ ਜੀ, ਫੁੱਲ ਆਪਣੇ ਕੋਲ ਚੁਆਇਸ ਆ।
ਚੁਆਇਸ ਦੀ ਕੋਈ ਕਮੀ ਨਹੀਂ ਤੁਹਾਡੇ ਕੋਲੇ, ਮਤਲਬ ਤੁਹਾਨੂੰ ਸਿਹਤ ਵਾਲੇ ਪੱਖੋਂ ਡਰਨ ਦੀ ਲੋੜ ਨਹੀਂ। ਬਹੁਤ ਵਧੀਆ ਤੇਲ ਵਧੀਆ ਯੂਜ਼ ਕਰਦੇ ਆ, ਸਫਾਈ ਵਧੀਆ ਧਿਆਨ ਰੱਖਦੇ ਆ, ਬੰਦੇ ਬੜੇ ਚੰਗੇ ਆ, ਮਾਰਕੀਟ ਬਣਾਉਣਾ ਚਾਹੁੰਦੇ ਆ। ਇਲਾਕੇ ਦੇ ਵਿੱਚ ਸਾਡੇ ਇਲਾਕੇ ਦੇ ਬੰਦੇ ਆ ਤੇ ਸਾਨੂੰ ਪਤਾ ਸਾਡੇ ਇਲਾਕੇ ਦੇ ਵਿੱਚ ਇਹ ਬੰਦਿਆਂ ਦੀ ਕਿੰਨੀ ਇੱਜ਼ਤ ਆ, ਮਤਲਬ ਇੱਜ਼ਤ ਦਾ ਧਿਆਨ ਰੱਖਣ ਵਾਲੇ ਬੰਦੇ ਆ। ਕਈ ਬੰਦੇ ਹੁੰਦੇ ਆ ਕਿ ਪੈਸੇ ਲਈ ਨਾਲ ਦੀ ਨਾਲ ਇੱਜ਼ਤ ਵੇਚਣਾ ਸ਼ੁਰੂ ਕਰ ਦਿੰਦੇ ਆ। ਸਾਡੇ ਇਲਾਕੇ ਦੇ ਵਿੱਚ ਇੱਜ਼ਤ ਰੱਖਦੇ ਆ, ਰਸੂਖ ਰੱਖਦੇ ਆ, ਉਹ ਚੀਜ਼ ਦਾ ਵੀ ਸਾਨੂੰ ਪਤਾ ਹੈ। ਮਤਲਬ ਕੁੱਲ ਮਿਲਾ ਕੇ ਤੁਸੀਂ ਆ ਕੇ ਇੱਥੇ ਜੇ ਖਾਣਾ ਚਾਹੁੰਦੇ ਆ ਭਵਾਨੀਗੜ੍ਹ ਦੇ ਵਿੱਚ, ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ, ਫੋਨ ਕਰ ਲੈਣ, ਹਨਾ?
ਹਾਂਜੀ ਹਾਂਜੀ, ਘਰੇ ਵੀ ਆਰਡਰ ਕਰ ਸਕਦੇ ਆ, ਇੱਥੇ ਆ ਕੇ ਵੀ ਟੇਸਟ ਕਰਨ ਇੱਕ ਵਾਰ।
ਫੋਨ
ਆਪਣਾ ਐਟਮੋਸਫੀਅਰ ਵੀ ਬਹੁਤ ਵਧੀਆ ਇੱਥੋਂ ਦਾ, ਜਿਵੇਂ ਬੰਦਾ।
ਤੇ ਪਾਰਕਿੰਗ ਪੂਰਕਿੰਗ ਹੈਗੀ ਆ?
ਪਾਰਕਿੰਗ ਵੀ ਆਪਣੇ ਕੋਲ ਕਾਰ ਲਈ ਵੀ ਆ, ਬਾਈਕ ਲਈ ਵੀ ਆ।
ਹਾਂ, ਵੀ ਤੁਹਾਡੀ ਗੱਡੀ ਆ ਜਿਹੜੀ ਉਹ ਸੜਕ ਤੋਂ ਪਾਸੇ ਖੜੂਗੀ, ਤੁਹਾਡਾ ਮੋਟਰਸਾਈਕਲ ਸੜਕ ਤੋਂ ਪਾਸੇ ਖੜੂਗਾ, ਤੁਹਾਡਾ ਸਮਾਨ ਆ ਜਿਹੜਾ ਉਹ 15 ਮਿੰਟ ਤੋਂ ਅੰਦਰ ਅੰਦਰ ਪੈਕ ਹੋ ਕੇ ਤੁਹਾਡੇ ਹੱਥ ਤੇ।
ਹਾਂਜੀ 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 ਹਾਂਜੀ
ਲੈ ਵੀ ਸੱਜਣੋ, ਅਸੀਂ ਵੀ ਟਰਾਈ ਕਰਦੇ ਹਾਂ, ਤੁਸੀਂ ਵੀ ਟਰਾਈ ਕਰਿਓ। ਇਹ ਤੋਂ ਬਾਅਦ ਮੈਂ ਵੀਡੀਓ ਫੇਰ ਐਂਡ ਕਰੂੰਗਾ, ਪਹਿਲਾਂ ਮੈਂ ਥੋੜ੍ਹਾ ਜਿਹਾ ਕਸਟਮਰ ਰਿਵਿਊ ਆਪ ਹੀ ਦੇ ਦੂੰਗਾ।
ਹਾਂਜੀ ਹਾਂਜੀ, ਆਪ ਹੀ ਤੁਸੀਂ।
ਆਪ ਹੀ ਦਿੰਨੇ ਆ ਫਿਰ ਆਪਦੇ, ਕਹਿੰਦੇ ਹੁੰਦੇ ਆ, ਆਪ ਮਰੇ ਤੋਂ ਬਿਨਾਂ ਤਾਂ ਸੁਰਗ ਨਹੀਂ ਦੇਖਿਆ ਜਾਂਦਾ, ਆਪ ਹੀ ਦਿੰਨੇ ਆ ਅਸੀਂ ਵੀ ਰਿਵਿਊ। ਟੇਸਟ ਮਤਲਬ ਨੈਕਸਟ ਲੈਵਲ ਆ। ਟੇਸਟ ਬਾਰੇ ਇਹ ਕਹਿ ਸਕਦੇ ਆ ਬਈ ਜੇ ਤੁਹਾਨੂੰ ਆ ਕੇ ਖਾਣਾ ਸਵਾਦ ਨਾ ਲੱਗੇ ਨਾ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਤੁਹਾਡੇ ਖਾਣੇ ਦੇ ਪੈਸੇ ਮੈਂ ਵਾਪਸ ਕਰ ਦੂੰਗਾ। ਇੰਨਾ ਸਵਾਦ ਖਾਣਾ ਏ। ਤੇ ਨੰਬਰ 2 ਤੇ ਜਿਹੜੇ ਕੋਲਡ ਡਰਿੰਕ ਵੀ ਆ ਨਾ, ਉਹ ਆਏ ਨਹੀਂ ਵੀ ਕੱਪਾਂ 'ਚ ਪਾ ਕੇ ਦੁੱਗਣਾ ਤਿੱਗਣਾ ਰੇਟ ਲਾ ਦੇਣਗੇ, ਉਹ ਵੀ ਤੁਹਾਨੂੰ MRP rate ਤੇ ਕੋਲਡ ਡਰਿੰਕ ਮਿਲੂਗਾ ਜੇ ਤੁਸੀਂ ਕੋਲਡ ਡਰਿੰਕ ਵੀ ਪੀਣਾ। ਬਹੁਤ ਕਮਾਲ। ਨੰਬਰ ਸਕਰੀਨ ਤੇ ਆ, ਫੋਨ ਕਰਕੇ ਆਫਰ ਪਤਾ ਕਰ ਲਿਓ। ਭਵਾਨੀਗੜ੍ਹ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ।